ਕਹਿੰਦੇ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜੁਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਮਾਨਯੋਗ ਸਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੇ ਦੇਸ਼ਾ ਨਿਰਦੇਸ਼ੇ ਸਦਾ ਹਰਪਾਲ ਸਿੰਘ ਏਡੀਐਸਪੀ 2 ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛਾਟਾ ਮਿਸਟਰ ਵਿਨੋਦ ਕੁਮਾਰ ਇਹਨਾਂ ਨੇ ਆਪਣਾ ਅਸੀਂ ਇੱਕ ਡਰੱਗ ਪੈਟਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹਦਾ ਨਾਮ ਹੈ ਸੰਦੀਪ ਸਿੰਘ ਲਾਇਸ ਲਾਢੀ ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਿਡ ਕੋਠੀ ਢਾਈ ਜਾ ਰਹੀ ਹੈ ਤੇ ਜਦੋਂ ਅਸੀਂ ਸੰਪਤਾ ਚ ਲਈ ਡਰੱਗ ਪੈਟਲਰ ਦੀ ਕੋਠੀ ਹੈ ਤੇ ਅਸੀਂ ਆਪ codimension ਤੇ ਆਏ ਆ ਤੇ ਨਾਲ ਲੋਕਸ ਸੀਨੀਅਰ ਆਫਸਰਸ ਆਏ ਹੈ ਤੇ ਇਹ ਜਿਹੜਾ ਸੰਦੀਪ ਸਿੰਘ ਲਾਇਸ ਲਾਢੀ ਹੈ ਇਦੇ ਤੇ 9 ਪਰਚੇ ਹੈਗੇ ਆ ਤਿੰਨ ਐਨਡੀਪੀਐਸ ਦੇ ਨੇ ਤਿੰਨ ਆਬਜੈਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗੜੇ ਦੇ ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਸ਼ਾਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਬਾਕੀ ਕੋਈ اسلامਾਬਾਦ ਤੇ ਇੱਕ ਦੋ ਪਰਚੇ ਹੋਰ ਥਾਣੇ ਦੇ ਹੈਗੇ ਆ ਤੇ ਇਹ 2022 ਤੋਂ ਕੰਮ ਕਰ ਰਿਹਾ ਤੇ ਫਿਲਹਾਲ ਹੈ ਹਮੇਸ਼ਰ ਜਿਹੜੀ ਸੈਂਟਰਲ ਜੇਲ ਹੈ ਉੱਥੇ ਬੰਦ ਹੈਗੇ ਤੇ ਆਪਣਾ ਉਹ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਹੈ ਕਿ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਫਿਰ ਸੱਜਸਟਰ ਪ੍ਰੋਪਰਟੀ ਤੇ ਤੇ ਕਾਰਵਾਈ ਕੀਤੀ ਗਈ ਪ੍ਰਬੰਧਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਬੰਧਨ ਕੀਤਾ ਗਿਆ ਪ੍ਰਸ਼ਾਸਨ ਦੇ ਵੀ ਦੇਖੋ ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ ਸਾਡੇ ਕੋਲ ਤਾਂ ਪੁਲਿਸ ਹੈਲਪ ਮੁਹੱਈਆ ਹੈ ਰਾਨੂੰ ਉਹਨੇ ਚੱਕੀ ਲਿਖੀ ਸੀ ਤੇ ਜਦੋਂ ਮੇਰੇ ਤੇ ਗੱਲ ਪਹੁੰਚੀ ਕਿ ਡਰੈਕ ਪੈਲਰ ਵੀ ਹੈ ਤੇ ਮੈਂ ਆਪ ਸਰਪ੍ਰਾਈਜ਼ ਕਰਨਾ ਸਰ ਏਜੀੀ ਪ੍ਰੋਪਰਟੀ ਹੋਰ ਵੀ ਕੋਈ ਹੈ ਜਾਂਚ ਕੋਈ ਹੈ ਕਿ ਇਹੀ ਇਕੱਲੀ ਨਹੀਂ ਹਾਲੇ ਤੱਕ ਇਕੱਲੀ ਜੀ ਜੋ ਜੋ ਪਤਾ ਚੱਲਿਆ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸੰਪਰਕ ਠੀਕ ਹੈ ਸਰ